ਦੀਵਾਨ ਕੌੜਾ ਮਲ ਨੂੰ ਸਿੱਖ ਮਿੱਠਾ ਮਲ ਕਹਿ ਕੇ ਕਿਉਂ ਬੁਲਾਉਂਦੇ ਸਨ? ਦੀਵਾਨ ਕੌੜਾ ਮਲ, ਜੋ ਲਾਹੌਰ ਦਾ ਇੱਕ ਪ੍ਰਮੁੱਖ ਅਧਿਕਾਰੀ ਅਤੇ ਸੂਬੇਦਾਰ ਮੀਰ ਮਨੂ ਦਾ ਸਮਕਾਲੀ ਸੀ, ਸਿੱਖ ਇਤਿਹਾਸ ਵਿੱਚ ਇੱਕ ਵਿਲੱਖਣ ਸਥਾਨ ਰੱਖਦਾ ਹੈ। ਉਸਨੇ ਨਨਕਾਣਾ ਸਾਹਿਬ ਵਿਖੇ 3 ਲੱਖ ਰੁਪਏ ਦੀ ਲਾਗਤ ਨਾਲ ਗੁਰਦੁਆਰਾ ਬਾਲ ਲੀਲਾ ਦੀ ਇਮਾਰਤ ਅਤੇ ਸਰੋਵਰ ਦੀ ਉਸਾਰੀ ਕਰਵਾਈ। ਆਪਣੀ ਨਿਮਰਤਾ, ਸੇਵਾ ਦਾ ਸੁਭਾਅ ਅਤੇ ਗੁਰੂ ਘਰ ਲਈ ਅਟੂਟ ਨਿਸ਼ਠਾ ਕਾਰਨ ਸਿੱਖ ਪੰਥ ਨੇ ਉਸ ਨੂੰ ਮਿੱਠਾ ਮਲ ਦੀ ਉਪਮਾ ਨਾਲ ਨਿਵਾਜਿਆ। ਉਹ ਗੁਰੂ ਘਰ ਦਾ ਸੱਚਾ ਸ਼ਰਧਾਲੂ ਅਤੇ ਸਿੱਖ ਕੌਮ ਦਾ ਵਫਾਦਾਰ ਹਿਤੈਸ਼ੀ ਸੀ। ਉਸਨੇ ਨਾ ਸਿਰਫ ਰਾਮਰੋਈ ਦੇ ਕਿਲੇ ਤੋਂ ਘੇਰਾ ਚੁਕਵਾਇਆ ਅਤੇ ਗੁਰੂ ਕੇ ਚੱਕ ਦੀ ਜ਼ਮੀਨ ਪੰਥ ਦੇ ਨਾਂ ਲਵਾਈ, ਸਗੋਂ ਹਰ ਵਾਰ ਖਾਲਸੇ ਦੇ ਹੱਕ ਵਿੱਚ ਨਿਡਰ ਹੋ ਕੇ ਫੈਸਲੇ ਕੀਤੇ। ਮੀਰ ਮਨੂ ਵੱਲੋਂ ਲਾਹੌਰ ਅਤੇ ਮੁਲਤਾਨ ਦਾ ਦੀਵਾਨ ਬਣਾਏ ਜਾਣ ਦੇ ਬਾਵਜੂਦ ਉਹ ਸਹਿਜਧਾਰੀ ਹੋ ਕੇ ਪੂਰੀ ਤਰ੍ਹਾਂ ਸਿੱਖ ਪੰਥ ਦੇ ਹੱਕ ਵਿੱਚ ਖੜਾ ਰਿਹਾ। ਉਹ ਗਲਤ ਨੂੰ ਗਲਤ ਅਤੇ ਸੱਚ ਨੂੰ ਸੱਚ ਕਹਿਣ ਤੋਂ ਕਦੇ ਨਹੀਂ ਡਰਿਆ ਅਤੇ ਹਰ ਤਕਲੀਫ ਵਿੱਚ ਖਾਲਸੇ ਦੀ ਮਦਦ ਲਈ ਹਮੇਸ਼ਾ ਤਿਆਰ ਰਿਹਾ। ਉਹ ਖਾਲਸੇ ਦੇ ਦੀਵਾਨਾਂ ਦੀ ਹਾਜ਼ਰੀ ਵਿੱਚ ਨਿਯਮਿਤ ਸ਼ਾਮਲ ਹੁੰਦਾ, ਸੰਧਿਆ ਵੇਲੇ ਸੋਦਰ ਆਰਤੀ ਸਰਵਣ ਕਰਦਾ ਅਤੇ ਜਦ ਵੀ ਪੰਥ ਕਿਸੇ ਮੁਸ਼ਕਲ ਵਿੱਚ ਹੁੰਦਾ, ਕਦੇ ਵੀ ਖਾਲੀ ਹੱਥ ਨਹੀਂ ਆਉਂਦਾ। ਕੜਾਹ ਪ੍ਰਸ਼ਾਦ ਦੀ ਦੇਗ ਦੇ ਨਾਲ ਨਿਹੰਗ ਸਿੰਘਾਂ ਨੂੰ 5-5 ਰੁਪਏ ਦੀ ਦਰਸ਼ਨੀ ਭੇਟਾ ਦੇ ਕੇ ਹਰ ਸਿੰਘ ਅੱਗੇ ਨਿਮਰਤਾ ਨਾਲ ਮੱਥਾ ਟੇਕਦਾ। ਮਹਾਕਾਲ ਸਿੰਘਾਂ ਦੀ ਲੱਗੀ ਤਨਖਾਹ ਵਜੋਂ ਗੋਡਿਆਂ ਤੇ ਹੱਥ ਰੱਖ ਕੇ ਸੇਵਾ ਕਰਦਾ ਅਤੇ ਨਿਤ ਨਿਹੰਗ ਸਿੰਘਾਂ ਲਈ ਮਿੱਠੀਆਂ ਸ਼ਹੀਦੀ ਦੇਗਾਂ ਦਾ ਪ੍ਰਬੰਧ ਕਰਦਾ। ਉਸ ਦਾ ਪੰਥ ਲਈ ਪਿਆਰ, ਨਰਮੀ ਅਤੇ ਨਿਸ਼ਕਾਮ ਭਾਵਨਾ ਹਰ ਦਿਲ ਵਿੱਚ ਬੈਠ ਗਈ। ਇਹ ਸਾਰੀ ਨੇਕਦਿਲੀ, ਨਿਮਰਤਾ ਅਤੇ ਪੰਥ ਲਈ ਮਿੱਠੇ ਸੁਭਾਅ ਕਰਕੇ ਸਿੰਘਾਂ ਨੇ ਉਸ ਨੂੰ ਮਿੱਠਾ ਮਲ ਨਾਮ ਨਾਲ ਬੁਲਾਉਣਾ ਸ਼ੁਰੂ ਕਰ ਦਿੱਤਾ। ਗੁਰੂ ਕੇ ਚੱਕ ਅੰਮ੍ਰਿਤਸਰ ਦੀ ਘੇਰਾਬੰਦੀ ਹਟਾਉਣ, ਲਖਪਤ ਰਾਏ ਨੂੰ ਸਿੰਘਾਂ ਦੇ ਹਵਾਲੇ ਕਰਨਾ ਤੇ ਮੁਲਤਾਨ ਦੀ ਜੰਗ ਜਿੱਤਣੀ ਵਰਗੇ ਕਈ ਇਤਿਹਾਸਿਕ ਕਾਰਜ ਉਸਨੇ ਸਿੱਖ ਪੰਥ ਦੀ ਚੜ੍ਹਦੀ ਕਲਾ ਲਈ ਕੀਤੇ। ਕੌੜਾ ਮਲ ਨਾ ਸਿਰਫ ਇੱਕ ਅਧਿਕਾਰੀ ਸੀ, ਸਗੋਂ ਸਿੱਖੀ ਦੀਆਂ ਜੜ੍ਹਾਂ ਨੂੰ ਮਜ਼ਬੂਤ ਕਰਨ ਵਾਲਾ ਪੰਥ ਦਾ ਅਸਲ ਮਿੱਤਰ ਅਤੇ ਸੇਵਾਦਾਰ ਸੀ। ਸਤਿ ਸ਼੍ਰੀ ਅਕਾਲ।